ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਾਈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਹ ਸੀ ਬਾਈ ਆਪਣੀ ਸਿੱਧੀ ਬਿਜਾਈ ਜਿਹੜੀ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਹੁੰਦੇ ਆ। ਤੇ ਇੱਧਰ ਆਹ ਖੱਤਾ ਸੀਗਾ ਆਪਣਾ, ਇਹ ਟਰਾਇਲ ਵਜੋਂ ਇਹ ਬਾਈ ਹੈਗਾ ਸੀਗਾ। ਇਹਦੇ ਵਿੱਚ ਪਹਿਲਾਂ ਨੀਰਾ, ਉਹ ਤੁਸੀਂ ਪਰਾਂ ਦੇਖ ਸਕਦੇ ਹੋ ਨਾ, ਇਹ 'ਚ ਆਪਣੇ ਕੱਖ ਨੀਰਾ ਹੁੰਦਾ ਸੀ ਤੇ ਉਹ 'ਚ ਬੀਜਿਆ ਸੀਗਾ ਇਹ। ਇਹਦੇ 'ਚ ਕੱਖ ਕਾਫੀ ਜ਼ਿਆਦਾ ਨੇ, ਤੁਹਾਨੂੰ ਮੈਂ ਦਿਖਾਉਣਾ। ਇਹਨਾਂ 'ਚ ਕਿਸੇ 'ਚ ਵੀ ਨਹੀਂ, ਕਿਤੇ ਹੋਰ ਨਹੀਂ, ਇਹ 'ਚ ਨੇ। ਆਹ ਦੇਖੋ, ਡੀਲਾ ਡੂਲਾ ਬਹੁਤ ਆ ਇਹਦੇ ਵਿੱਚ, ਬਹੁਤ ਜਿੰਨੇ ਕਹਿੰਦੇ ਨਜਾਇਜ਼ ਕੱਖ ਨੇ ਇਹ 'ਚ, ਹੈਨਾ। ਤੇ ਇਹ 'ਚ ਆਪਾਂ ਕਰ ਰਹੇ ਹਾਂ ਅੱਜ ਕੱਖਾਂ ਵਾਲੀ ਸਪਰੇਅ। ਇਹ ਕਿਹੜੀ ਕਰ ਰਹੇ ਹਾਂ ਇਹ ਵੀ ਤੁਹਾਨੂੰ ਦੱਸਦਾ।
ਤੇਰੇ ਕੋਲ ਕੈਂਚੀ ਹੁੰਦੀ ਜਿਹੜੀ।
ਨੱਕਿਆਂ 'ਚ ਲੱਗਿਆ ਬਾਈ ਇੱਥੇ ਪਾਈਪ ਲਾਉਣ। ਆਹ ਬਸ ਆਹ ਨੱਕੇ 'ਚ ਇੱਥੇ ਲਾਉਣਾ। ਇੱਥੇ ਦੋ ਮੋਟਰਾਂ ਦਾ ਪਾਣੀ ਆਉਂਦਾ ਆਪਣਾ, ਇੱਕ ਤਾਂ ਉੱਧਰੋਂ ਆਉਂਦਾ ਪਾਈਪ ਲਾਈਨ ਆਉਂਦੀ ਆ, ਇੱਕ ਆ ਖਾਲ ਆਉਂਦੀ ਆ, ਇਹਦਾ ਤਾਂ ਪਰਾਂ ਨੂੰ ਲੰਘ ਜਾਂਦਾ। ਇੱਥੇ ਆਹ ਨੱਕੇ ਚੂਰੇ ਲਾਉਣੇ ਨੇ ਆਹ ਪਾਈਪ ਤੋਂ। ਆਹ ਲੋ ਜੀ, ਦੇਖ ਲਓ, ਡੀਲਾ ਬੜਾ ਜ਼ਿਆਦਾ ਆ ਵਿੱਚ, ਹੋਰੇ ਕੱਖ ਜੇ ਹੋਰੇ ਬਹੁਤ ਆਈਟਮਾਂ ਹੋਈਆਂ ਪਈਆਂ ਨੇ ਇਹਦੇ ਵਿੱਚ, ਕਾਫੀ ਜ਼ਿਆਦਾ ਕੱਖ ਜੇ ਹੋਏ ਪਏ ਨੇ। ਬਸ ਜਿਹੜਾ ਤੁਹਾਨੂੰ ਦੱਸਿਆ ਨੋਮਨੀ ਗੋਲਡ ਦਵਾਈ ਕਰਦੇ ਆ ਇਹਦੇ ਉੱਪਰ, ਤੇ ਮੈਂ ਤੁਹਾਨੂੰ ਦਿਖਾਉਣਾ ਉਹਦੀ ਡੱਬੀ ਚੱਲ ਕੇ। ਇਹਦੀ ਡੋਜ਼ ਆਪਾਂ ਰੱਖਦੇ ਆ ਜੀ ਸੌ ਗ੍ਰਾਮ ਪਰ ਏਕੜ, ਇਹਦੀ ਡੋਜ਼ ਸੌ ਐਮ ਐਲ ਪਰ ਏਕੜ ਇਹਨੂੰ ਪਾਈਦਾ। ਤੇ ਨੋਮਨੀ ਗੋਲਡ ਦੀ ਤੁਹਾਨੂੰ ਡੱਬੀ ਦਿਖਾਉਣਾ ਕਿਹੜੀ ਆ। ਇੱਕ ਹੋਰ ਆ ਬਾਈ, ਇਹ ਕੱਖ ਜਿੱਥੇ ਤੁਹਾਨੂੰ ਆ ਦਿਖਾ ਰਿਹਾ ਕੱਖਾਂ ਵਾਲੀ, ਮੈਂ ਤੁਹਾਨੂੰ ਦਿਖਾਉਣਾ ਕਿਹੜੀ ਦਵਾਈ ਕਰ ਰਿਹਾ ਤੁਹਾਨੂੰ ਦੱਸਿਆ ਜਿਹੜੀ। ਤੇ ਨਾਲ ਅੱਜ ਆਪਾਂ ਬਾਈ ਉਹ ਵੀ ਕਰਾਂਗੇ, ਆਪਣੀ ਤਾਕਤ ਦੀ ਵੀ ਸਪਰੇਅ ਕਰਨੀ ਆ ਇੱਕ, ਹੈਨਾ। ਉਹ ਵੀ ਤੁਹਾਨੂੰ ਮੈਂ ਦੱਸੂਗਾ ਉਹ ਕਿਹੜੀ ਕਿਹੜੀ ਕੀ ਕੀ ਚੀਜ਼ ਕਰਨੀ ਆ ਤਾਕਤ ਵਾਲੀ ਚ, ਹੈਨਾ। ਜਿਹੜੀ ਅਸੀਂ ਕਰਦੇ ਆ ਬਾਈ, ਮੈਂ ਨਹੀਂ ਕਹਿੰਦਾ ਹੈਗਾ, ਹੈਨਾ, ਵੀ ਸਾਨੂੰ ਬਹੁਤ ਕੁਝ ਪਤਾ। ਬਾਈ ਇੱਕ ਕਮੈਂਟ ਵੀ ਕਰ ਰਿਹਾ ਸੀ ਬਹੁਤ ਔਖਾ, ਮੈਂ ਤੁਹਾਨੂੰ ਉਹ ਵੀ ਦੱਸਦਾ। ਤੇ ਆਪਾਂ ਨਹੀਂ ਕਹਿੰਦੇ ਬਈ ਆਪਾਂ ਨੂੰ ਪਤਾ ਬਹੁਤ ਕੁਝ, ਆਪਾਂ ਜਿਵੇਂ ਕਰਦੇ ਆ ਆਪਾਂ ਤਾਂ ਉਹ ਚੀਜ਼ ਦੱਸਦੇ ਆ ਵੀਰੇ, ਹੈਨਾ। ਕਿਸੇ ਨੂੰ ਚੰਗਾ ਲੱਗਦਾ ਕਰ ਲਓ, ਨਹੀਂ ਲੱਗਦਾ ਮਰਜ਼ੀ ਆ ਬਈ, ਹੈਨਾ। ਪਰ ਅਸੀਂ ਇਦਾਂ ਕਰਦੇ, ਸਾਨੂੰ ਤਾਂ ਚਾਰ ਸਾਲ ਹੋ ਗਏ, ਅਸੀਂ ਤਾਂ ਖੁੱਡ ਖੁੱਡ ਥਾਂ ਸਾਰਾ ਸਿੱਧੀ ਬਿਜਾਈ ਦਾ ਕਰਿਆ ਬਾਈ, ਠੀਕ ਹੈ ਕਿ ਨਹੀਂ? ਉਹ ਮੈਂ ਤੁਹਾਨੂੰ ਉਹ ਵੀ ਦੱਸੂਗਾ, ਹੈ ਨਾ ਬਾਈ। ਲੋ ਜੀ ਬਾਈ, ਇਹ ਆ ਆਪਣੀ ਦਵਾਈ ਜਿਹੜੀ ਆਪਾਂ ਕਰ ਰਹੇ ਹਾਂ। ਤੁਸੀਂ ਕਹਿੰਦੇ ਹੋਵੋਗੇ ਪਹਿਲਾਂ ਨੋਮਨੀ ਗੋਲਡ ਕਹਿੰਦਾ ਸੀ ਬਾਈ, ਇਹ ਯੂਕੇ ਇਹ ਪੋਇਨਰ ਦੀ ਆ, ਨੋਮਨੀ ਗੋਲਡ ਪੀ ਆਈ ਦੀ ਆਉਂਦੀ ਆ। ਉਹਦੇ ਵਿੱਚ ਵੀ ਆਹੀ ਸੇਮ ਸਾਲਟ ਹੁੰਦਾ, ਬਿਸਪੈਰੀਬੈਕ ਸੋਡੀਅਮ ਦਸ ਪਰਸੈਂਟ ਐਸਸੀ, ਇਹੀ ਹੁੰਦਾ ਬਾਈ ਸੇਮ ਉਹ 'ਚ ਵੀ, ਹੈ ਨਾ। ਤੇ ਬਸ ਕੰਪਨੀ ਦਾ ਫਰਕ ਆ, ਜਿਹੜੀ ਮਰਜ਼ੀ ਆਪਾਂ ਕਰ ਸਕਦੇ ਆ। ਹੁਣ ਇਹ ਆਪਾਂ ਕੀਤੀ ਆ ਸੌ ਐਮ ਐਲ ਪਰ ਏਕੜ ਦੇ ਹਿਸਾਬ ਨਾਲ। ਲੋ ਜੀ ਬਾਈ, ਨਾਲ ਆਪਾਂ ਲੱਗਿਆ ਕਰਨ ਹੁਣ ਜਿਹੜੀ ਆਪਣੀ ਤਾਕਤ ਦੀ ਵੀ ਸਪਰੇਅ ਅੱਜ ਕਰਨੀ ਆ, ਉਹ ਦੂਜੀ ਤੇ ਕਰਨੀ ਆ। ਉਹ ਤਾਕਤ ਵਾਲੀ ਕਿਹੜੀ ਕਰਨੀ ਆ? ਇਹਨੂੰ ਵੀਹ ਬਾਈ ਦਿਨ ਹੋ ਗਏ ਜਿਹਤੇ ਆਪਾਂ ਨੇ ਤਾਕਤ ਵਾਲੀ ਸਪਰੇਅ ਕਰਨੀ ਆ ਅੱਜ ਬੀਜੀ ਨੂੰ। ਉਹ ਕੀ ਕਰਨਾ, ਇੱਕ ਤਾਂ ਬਾਈ ਜਿੰਕ ਆ, ਜਿੰਕ ਤੇਤੀ ਪਰਸੈਂਟ, ਇਹ ਚਲੇਟਡ ਨਹੀਂ ਹੈਗਾ, ਇਹ ਸਿੰਪਲ ਆ। ਇੱਕ ਕਰਨਾ ਲੋਹੇ ਦੀ, ਠੀਕ ਹੈ ਜੀ, ਅੱਠ ਸੌ ਗ੍ਰਾਮ ਜਿੰਕ, ਚਾਰ ਸੌ ਗ੍ਰਾਮ ਲੋਹੇ ਵਾਲਾ, ਤੇ ਵਿੱਚ ਡੇਢ ਕਿਲੋ ਵਿੱਚ ਯੂਰੀਆ ਘੋਲ ਰਹੇ ਹਾਂ ਬਾਈ ਕਿੱਲੇ ਦੇ ਹਿਸਾਬ ਨਾਲ। ਲੋ ਬਾਈ, ਉਹ ਵੀ ਤੁਹਾਨੂੰ ਦਿਖਾਈ ਆ ਨਾ ਬਾਈ ਕਿੰਨੇ ਕੱਖ ਨੇ। ਤੇ ਬਾਈ ਆ ਵੀ ਦੇਖੋ, ਇਹ ਵੀ ਉਹੀ ਜੀਰੀ ਆ, ਇਹ 'ਚ ਤੁਹਾਨੂੰ ਕਿਤੇ ਕੋਈ ਕੱਖ ਨਹੀਂ ਦਿਖੂਗਾ। ਥੋੜ੍ਹਾ ਮੈਂ ਨੋਲਾ ਫਿਰਦਾ ਭੱਜਿਆ।
ਤੇ ਇਹ 'ਚ ਨਹੀਂ ਬਾਈ ਤੁਹਾਨੂੰ ਕੋਈ ਕੱਖ ਮਿਲੂਗਾ, ਹੈਨਾ। ਇਹ ਵੀ ਉਹ ਤੁਹਾਨੂੰ ਦੱਸਿਆ, ਉਹ ਆਪਣਾ ਨੀਰੇ ਵਾਲਾ ਥਾਂ ਸੀਗਾ, ਉਹ 'ਚ ਵੀ ਤਾਂ ਹੋਏ ਨੇ। ਆਇਆ ਜੀ 'ਚ ਆਪਾਂ ਸਪਰੇਅ ਕਰ ਰਹੇ ਹਾਂ ਤਾਕਤ ਵਾਲੀ। ਇੱਕ ਨਾ ਬਾਈ ਬਾਈ ਦਾ ਕਮੈਂਟ ਆਇਆ ਸੀਗਾ, ਬਾਈ ਜਾਂ ਮਤਲਬ ਕਿ ਫੋਨ ਆ ਜਾਂਦਾ ਚ ਵੀਡੀਓ ਬਣਾਉਣ ਲੱਗਦੇ ਨੇ, ਪਤਾ ਨਹੀਂ ਉਹ ਸੁੱਕੇ 'ਚ ਬਿਜਾਈ ਕਰ ਰਹੇ ਸੀਗੇ। ਉਹਨੇ ਪਹਿਲਾਂ ਕਿੱਤਾ ਕਿਹਾ, ਕਹਿੰਦਾ ਸੁੱਕੇ 'ਚ ਬਾਈ ਬਿਜਾਈ ਕਰ ਰਹੇ ਹੋ, ਹੈਨਾ, ਪਹਿਲਾਂ ਪਾਣੀ ਦੇਣਾ ਸੀ, ਕੱਖ ਜੰਮੇ ਆਉਂਦੇ ਫਿਰ ਵਾਹੁੰਦੇ, ਫੇਰ ਕਹਿੰਦਾ ਬੀਜਣੀ ਸੀਗੀ, ਇਹ ਸਿੱਧੀ ਬਿਜਾਈ ਕਰਨੀ ਸੀ, ਹੈਨਾ। ਤੇ ਐਂਡ 'ਚ ਉਹ 'ਚ ਲਿਖਦਾ ਉਹ ਕਹਿੰਦਾ ਪਤਾ ਕੁਝ ਹੈ ਨਹੀਂ, ਪਾਣੀ ਵੇਸਟ ਕਰ ਰਿਹਾ ਦੇਖੋ ਕਿਸਾਨ। ਉਹ ਵਾਹ ਉਹ ਬਾਈ, ਨਾਲੇ ਤਾਂ ਕਹੀ ਜਾਣਾ ਪਹਿਲਾਂ ਪਾਣੀ ਦੇਣਾ ਸੀ, ਨਾਲੇ ਤੂੰ ਦੂਜੇ ਲੋਟ ਹੋਇਆ ਪਿਆ ਯਾਰ। ਨਾ ਤਾਂ ਇੱਕ ਕਹਿ ਰਿਹਾ ਚੱਕ ਕੇ ਫੋਨ ਲਾ ਦਿੰਦੇ ਬਾਈ, ਚੱਕ ਕੇ ਫੋਨ ਤੈਂ ਵੀ ਉਈਓ ਕਮੈਂਟੇ ਕਰਿਆ, ਹੈਨਾ। ਮਾੜੀ ਮੋਟੀ ਸਮਝ ਵਰਤਿਆ ਕਰੋ ਬਾਈ, ਪੁਰਾਣੀ ਵੀਡੀਓ ਦੇਖੀ ਆ ਨਾ ਤੂੰ, ਐਤਕੀ ਵਾਲੀਆਂ ਦਾ ਨਾ ਕੋਈ ਵੀਡੀਓ ਦੇਖੀ ਆ, ਤੈਨੂੰ ਦਿਖਾਇਆ, ਜੇ ਤੈਨੇ ਦੇਖੀਆਂ ਹੁੰਦੀਆਂ ਵੀਡੀਓਜ਼ ਤੈਨੂੰ ਪਤਾ ਹੁੰਦਾ ਵੀ ਵਾਟਰ ਮੀਟਰ ਵਗੈਰਾ ਲਾਏ ਨੇ ਐਤਕੀ ਉਹ ਵੀ। ਤੇ ਬਾਈ ਜਿਹੜੇ ਬਾਈ ਨਾਲੇ ਕਹਿੰਦੇ ਆ ਨਾ ਵੀ ਪਾਣੀ ਇਹ 'ਚ ਜ਼ਿਆਦਾ ਲੱਗਦਾ, ਜ਼ਿਆਦਾ ਵੇਸਟ ਹੁੰਦਾ, ਬਾਈ ਪਾਣੀ ਲੱਗਦਾ ਜ਼ਿਆਦਾ ਹੋਊਗਾ, ਵੇਸਟ ਨਹੀਂ ਹੁੰਦਾ, ਹੈਨਾ। ਲੱਗਦਾ ਵੀ ਨਹੀਂ ਯਾਰ ਮੇਰੇ ਹਿਸਾਬ ਨਾਲ ਤਾਂ ਉਹਨਾਂ, ਹੈਨਾ। ਇਹ ਤਾਂ ਪਹਿਲਾਂ ਪਹਿਲਾਂ ਜਿਹੜੇ ਪਾਣੀ ਜ਼ਿਆਦਾ ਮਾੜੀ ਮੋਟੀ ਸੰਭਾਲਣੀ ਹੁੰਦੀ ਆ ਉਦੋਂ ਜ਼ਰੂਰ ਲੱਗ ਜਾਂਦੇ ਨੇ, ਅੱਗੇ ਜਾ ਕੇ ਤਾਂ ਇਹਨੂੰ ਪਾਣੀ ਦੀ ਲੋੜ ਹੀ ਨਹੀਂ ਪੈਣੀ, ਹੈਨਾ। ਤੇ ਹੁਣ ਵੀ ਜਿਹੜਾ ਲੱਗਦਾ ਉਹ ਧਰਤੀ 'ਚ ਚਲਿਆ ਜਾਂਦਾ ਬਾਈ, ਹੈਨਾ। ਇਹਨੇ ਕਿਹੜਾ ਵੀ ਇਵੈਪੋਰੇਟ ਹੋਣਾ, ਉਰੇ ਖੜਾ ਰਹਿਣਾ, ਹੁਮਸ ਕਰ ਦੇਣੀ ਹੈ, ਠੀਕ ਹੈ ਜੀ। ਬਾਕੀ ਆਪਾਂ ਉਹ ਲੱਗ ਰਹੇ ਨੇ ਨੱਕੇ, ਆਪਾਂ ਦੇਖਦੇ ਹਾਂ ਨੱਕੇ ਨੁੱਕੇ ਲਾਉਂਦੇ ਹਾਂ। ਹੁਣ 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 ਰਲਿਆ ਨੇ, ਕਹਿੰਦਾ ਦੋ ਦਿਮਾਗ, ਕਿਹਦਾ ਕਿਹਦਾ ਦਿਮਾਗ ਰਲਿਆ ਬਈ ਯਾਰ? ਜੱਟ ਦਾ ਦਿਮਾਗ ਰਲਿਆ, ਪਹਿਲਾਂ ਕਾਹਦਾ ਸੀ?
ਪਹਿਲਾਂ ਕੱਲੇ ਬਈਏ ਦਾ ਸੀ। ਇੱਧਰ ਦੀ ਤਾਂ ਲਾਈ ਨਾ, ਚੱਲ ਫੜ ਉਧਰੋਂ ਇੱਟਾਂ ਚੱਕ ਲਾ।
ਚੱਲ ਵਧੀਆ। ਲੋ ਜੀ ਬਈ, ਲਾ ਤੀ ਤਰਪਾਲ ਆ, ਕੱਟ ਕੇ ਉੱਪਰ ਥੱਲੇ ਦੀ ਉਹ ਸਿੱਧਾ ਹੀ ਵਿੱਚ ਚੜਾਤੀ। ਇੱਧਰ ਆ ਸਾਰੀ ਉੱਥੇ ਤੱਕ ਆ ਪੁਰਾਣੀ ਪਈ ਸੀਗੀ ਇਹ ਆਪਣੇ ਕੋਲੇ। ਇੱਧਰ ਆਹ ਲਾ ਕੇ ਐਨ ਪੂਰਾ ਵਧੀਆ, ਇੱਥੇ ਪਾਣੀ ਟੁੱਟ ਜਾਂਦਾ ਸੀ ਨਹੀਂ ਬਈ ਇੱਧਰ ਨੂੰ, ਜਾਂ ਫਿਰ ਆ ਨੱਕਾ ਲੀਕ ਹੋ ਜਾਂਦਾ ਸੀ। ਹੁਣ ਐਨ ਪੱਕਾ ਕੰਮ ਹੋ ਗਿਆ, ਹੁਣ ਐਨ ਪਾਣੀ ਚੱਲੂਗਾ ਦੋ ਮੋਟਰਾਂ ਦਾ। ਚਲੋ।